ਸਾਰਾ ਪਿੰਡ ਗਾਹਤਾ ਯਾਰ ਤੇਜੇ ਆਪਾਂ, ਕਿਸੇ ਪਾਸੇ ਉੱਗ ਸੁੱਗ ਨਹੀਂ ਨਿਕਲੀ।
ਹੋਰ ਗੱਲ ਤਾਂ ਉਹੀ ਹੈ ਨਾ, ਹੁਣ ਜੇ ਪਤਾ ਹੋਵੇ ਤਾਂ ਮਿੰਟ ਲਾਈਏ ਪਤਾ, ਉਹਦੀ ਉਹਨੂੰ ਘਰੇ ਲੈ ਜਾਈਏ।
ਉਹਦੀ ਕਿੱਥੋਂ ਲੈ ਜਾਈਏ ਹੁਣ? ਤੂੰ ਤਾਂ ਆਇਆ ਹੋਇਆ ਇੱਥੇ, ਤੈਨੂੰ ਤਾਂ ਉਹਨਾਂ ਦੇ ਟਿਕਾਣਿਆਂ ਦਾ ਪਤਾ, ਮੈਨੂੰ ਕੀ ਪਤਾ ਟਿਕਾਣਿਆਂ ਦਾ ਭਲਾ ਦੀ ਇਹਨਾਂ ਦਾ।
ਮੇਰੀ ਗੱਲ ਤਾਂ ਸੁਣ ਲੈ ਕਿੱਕਰ ਸਿਆਂ, ਜੇ ਹੁਣ ਜਿਹੜਾ ਮੈਨੂੰ ਟਿਕਾਣਿਆਂ ਦਾ ਪਤਾ ਹੈ, ਜਦੋਂ ਮੈਂ ਉੱਥੇ ਤਾਂ ਸਾਰਾ ਪਤਾ ਕਰ ਲਿਆ, ਕਿਤੇ ਨਹੀਂ ਮੈਨੂੰ ਤਾਂ ਉੱਗ ਸੁੱਗ ਮਿਲੀ। ਹੁਣ ਦੇਖ, ਮੇਰਾ ਤਾਂ ਜਿਹੜਾ ਕੰਮ ਹੈ, ਮੈਂ ਤਾਂ ਯਾਰਾ ਤੇਰੇ ਕੋਲੇ ਆ ਗਿਆ, ਦੇਖ ਹੁਣ ਤੇਰੇ ਨਾਲ ਫਿਰੂੰਗਾ।
ਹੁਣ ਮੈਨੂੰ ਐਂ ਦੱਸ, ਆਸਮਾਨ ਖਾ ਗਿਆ ਕਿ ਧਰਤੀ ਨਿਗਲ ਗਈ ਉਹਨੂੰ? ਗਈ ਕਿੱਥੇ ਐ? ਆਪਾਂ ਨੂੰ ਕੁਝ ਪਤਾ ਤਾਂ ਲੱਗੇ। ਨਾ ਤਾਂ ਆਪਾਂ ਨੂੰ ਸਨੀ ਮਿਲਦਾ, ਨਾ ਆਪਾਂ ਨੂੰ ਬਿੱਲੀ ਮਾਸੀ ਮਿਲਦੀ ਆ, ਤੇ ਨਾ ਜੀਤੋ ਦਾ ਪਤਾ ਲੱਗਦਾ। ਸਾਰਾ ਪਿੰਡ ਦੇਖ ਆਏ ਆ, ਪੀਲੀਆਂ ਬੰਗਾਂ ਆ ਕੇ ਉਤਰਿਆਂ ਨੂੰ ਆਪਾਂ ਨੂੰ ਦੋ ਤਿੰਨ ਘੰਟੇ ਹੋ ਗਏ ਗਲੀਆਂ 'ਚ ਤੁਰਿਆ ਫਿਰਦਿਆਂ ਨੂੰ। ਤੂੰ ਐਂ ਤਾਂ ਦੇਖ ਬਾਲਸਿਆ, ਮੇਰੀ ਜ਼ਿੰਦਗੀ ਦਾ ਸਵਾਲ ਐ, ਤੈਨੂੰ ਤਾਂ ਸਾਰਾ ਕੁਝ ਪਤਾ ਯਾਰ ਇੱਥੋਂ ਦਾ, ਤੂੰ ਤਾਂ ਪਤਾ ਮਾੜਾ ਮੋਟਾ ਪੁੱਛ ਪੜਤਾਲ ਕਰ ਆਂਢ ਗੁਆਂਢ 'ਚ।
ਭਾਈ ਮੇਰੀ ਗੱਲ ਸੁਣ ਲੈ, ਹੁਣ ਕੀ ਪਤਾ ਕਿਸੇ ਦੀ ਕੀ ਚਾਲ ਹੈ, ਜੋ ਕੋ ਆਪਾਂ ਨੂੰ ਕੋਈ ਉੱਗ ਸੁੱਗ ਨਹੀਂ ਲੱਗਣ ਦਿੰਦੇ, ਤੇ ਨਾਲੇ ਸਾਰੇ ਇਹ ਗਾਇਬ ਨੇ। ਹੁਣ ਦੱਸ, ਕੋਈ ਨਾ ਕੋਈ ਤਾਂ ਆਪਾਂ ਨੂੰ ਪਤਾ ਕਰਨਾ ਪਊ। ਦੇਖ ਮੈਂ ਤਾਂ ਤੇਰੇ ਨਾਲ ਆਗਾ, ਆਪਾਂ ਤਾਂ ਮਿਹਨਤ ਛੱਡਦੇ ਨਹੀਂ, ਜਿੰਨਾ ਚਿਰ ਮਰਜ਼ੀ ਲੱਗ ਜੇ ਉਹਨੂੰ ਲੈ ਕੇ ਹੀ ਜਾਵਾਂਗੇ।
ਇਹ ਤਾਂ ਫੇਰ ਨਾਲ ਜਾਵਾਂਗੇ ਨਾ ਜੇ ਆਪਾਂ ਨੂੰ ਪਤਾ ਲੱਗੂ। ਘਰ ਨੂੰ ਤਾਂ ਉਹਨੂੰ ਵੀ ਜਿੰਦਾ ਲੱਗਿਆ ਪਿਆ, ਤੇ ਘਰ ਜਿਹੜਾ ਦੂਜਾ ਸੀ ਉਹਨਾਂ ਨੂੰ ਵੀ ਉਹ ਹੋਇਆ ਪਿਆਗਾ। ਆਂਢ ਗੁਆਂਢ ਨੂੰ ਕਿਸੇ ਨੂੰ ਪਤਾ ਨਹੀਂ, ਜਿਹਨੂੰ ਪੁੱਛਦੇ ਹੋਈ ਕਹਿੰਦੇ ਭਾਈ ਇੱਥੇ ਤਾਂ ਵਗ ਗਏ, ਇੱਥੋਂ ਤਾਂ ਵਗ ਗਏ।
ਕਿੱਕਰ ਸਿਆਂ, ਮੈਂ ਨਾ ਤੈਨੂੰ ਇੱਕ ਗੱਲ ਕਹਿਣਾ, ਇਹ ਸਾਲੀ ਕੋਈ ਆਪਦੇ ਬੰਦੇ ਦੀ ਤਾਂ ਨਹੀਂ ਕਿਸੇ ਦੀ ਚਾਲ ਹੈਗੀ, ਇਹ ਕੋਈ ਚਾਲ ਖੇਡੀ ਜਾਂਦਾ ਹੋਵੇ। ਇਹ ਗੱਲ ਹੋ ਸਕਦੀ ਹੈ ਇਹ।
ਆਪਦੇ ਬੰਦੇ ਦੇ ਕੀ ਮਤਲਬ?
ਮਤਲਬ ਇਹ ਜਿਹੜਾ ਕੋਈ ਹੁਣ ਤੇਰੇ ਤੇ ਲੱਗਦਾ ਹੋਵੇ, ਮੰਨ ਲੈ ਉਸ ਉਹਨੇ ਇਹੀ ਜਿਹੀ ਗੱਲ ਕਰਤੀ ਹੋਵੇ।
ਮੇਰੀ ਗੱਲ ਸੁਣ, ਮੈਨੂੰ ਪਤਾ ਤੂੰ ਜਿੱਥੋਂ ਬੋਲਦਾ, ਤੂੰ ਇਹੀ ਗੱਲ ਕਹਿਣਾ ਵੀ ਸੁਖਪਾਲ ਦੀ ਗੱਲਬਾਤ ਹੋ ਸਕਦੀ ਹੈ, ਇਹ ਲਈ ਕੀਤੀ, ਠੀਕ ਹੈ ਨਾ? ਪਰ ਨਹੀਂ, ਸੁਖਪਾਲ ਤਾਂ ਆਪਣੇ ਨਾਲ ਤੁਰੀ ਫਿਰਦੀ ਹੈ। ਜੇ ਕੋਈ ਸੁਖਪਾਲ ਨੇ ਐਡਾ ਕਦਮ ਚੱਕਣਾ ਵੀ ਹੁੰਦਾ, ਮਾੜਾ ਮੋਟਾ ਤਾਂ ਆਪਾਂ ਨੂੰ ਪਤਾ ਲੱਗ ਹੀ ਜਾਂਦਾ, ਦਿਨ ਰਾਤ ਆਉਣਾ ਜਾਣਾ। ਜੇ ਕੋਈ ਇਹ ਗੱਲਬਾਤ ਹੁੰਦੀ ਤਾਂ ਬੰਤੋ ਮੈਨੂੰ ਮਿੰਟ 'ਚ ਹੀ ਦੱਸ ਦੇਣੀ ਸੀ।
ਕਈ ਵਾਰੀ ਨਾ ਇਹ ਹੁੰਦਾ ਹੈ, ਜਿਹੜਾ ਬੰਦਾ ਆਪਣੇ ਨਾਲ ਤੁਰਿਆ ਫਿਰਦਾ ਹੁੰਦਾ ਨਾ, ਉਹ ਇਸ ਕਰਕੇ ਫਿਰਦਾ ਹੁੰਦਾ ਪੂਰਾ ਭੇਤ ਲੈ ਕੇ ਗਾਹਾਂ ਦੀ ਗਾਹਾਂ ਹੋਰ ਦੂਰ ਕਰੀ ਜਾਂਦਾ ਹੁੰਦਾ। ਮੰਨ ਲੈ ਸੁਖਪਾਲ ਆਪਣੇ ਨਾਲ ਫਿਰਦੀ ਹੈ, ਠੀਕ ਹੈ, ਉਹਨੂੰ ਪਤਾ ਹੋਵੇ ਵੀ ਉਹ ਕਿੱਥੇ ਹੈ, ਆਪਣੇ ਤੋਂ ਭੇਤ ਲੈ ਲੈ ਕੇ ਗਾਹਾਂ ਅਗਲੇ ਬੰਦਿਆਂ ਨੂੰ ਦੱਸੀ ਜਾਂਦੀ ਹੋਵੇ ਜਿਨ੍ਹਾਂ ਨੇ ਉਹਨੂੰ ਲੁਕੋਇਆ ਹੋਵੇ ਵੀ ਭਾਈ ਉਹ ਹੁਣ ਆਹ ਕਾਰਵਾਈ ਕਰੀ ਜਾਂਦਾ ਕਿ ਕਰਸੂ ਤੇ ਤੇਜਾ ਤੁਸੀਂ ਇੱਥੇ ਲੈ ਜਾਓ ਇਹਨੂੰ।
ਮੇਰੀ ਗੱਲ ਸੁਣ, ਹੁਣ ਸੁਖਪਾਲ ਨੇ ਚੱਲ ਕਹਿਤਾ, ਆਪਾਂ ਮੰਨ ਲਈ ਗੱਲ ਵੀ ਸੁਖਪਾਲ ਨੇ ਆਖਤਾ ਹੋਊਗਾ, ਪਰ ਤੂੰ ਇਹ ਵੀ ਤਾਂ ਦੇਖ ਸੁਖਪਾਲ ਉਹਨਾਂ ਨੂੰ ਕਿਵੇਂ ਜਾਣਦੀ ਆ, ਉਹਨਾਂ ਨੂੰ ਤਾਂ ਮੈਂ ਨਹੀਂ ਜਾਣਦਾ।
ਬਾਈ ਇਹ ਜਿਹਨੇ ਪੁੱਠੇ ਕੰਮ ਕਰਨੇ ਹੁੰਦੇ ਨੇ ਨਾ, ਇਹ ਗਾਹਾਂ ਦੀ ਗਾਹਾਂ ਉਹਦੀ ਲਿਹਾਜ਼ਾ ਪਾ ਲੈਂਦੇ ਹੁੰਦੇ ਨੇ। ਇਹ ਤਾਂ ਇਹ ਮੰਨਣੀ ਪਊਗੀ ਤੈਨੂੰ ਇਹ ਗੱਲ।
ਚੱਲ ਆ ਫਿਰ ਦੇਖੀਏ। ਮੰਨੀ ਬੈਠੇ ਆ, ਮੰਨੀ ਬੈਠੇ ਆ, ਮੰਨੀ ਤਾਂ ਬੈਠੇ ਆ, ਹੁਣ ਹੋਰ ਕੀ ਕਰੀਏ? ਹੁਣ ਕੀ ਕਰੀਏ? ਤੂੰ ਐਂ ਕਰ, ਤੂੰ ਇਧਰੋਂ ਪੜਤਾਲ ਕਰ, ਪੁੱਛ ਪੜਤਾਲ, ਮੈਂ ਇਧਰਲੇ ਪਾਸੇ ਤੋਂ ਕਰਦਾ, ਠੀਕ ਹੈ ਨਾ?
ਹਾਂ, ਮੈਂ ਇੱਧਰ ਨੂੰ ਜਾਣਾ। ਹਾਂ,
ਹਾਂ, ਛੇਤੀ ਕਰ, ਨਾਲੇ ਮਾੜਾ ਮੋਟਾ ਚੱਜ ਨਾਲ ਪੁੱਛ ਲਈ ਕਿਸੇ ਨੂੰ।
ਕੋਈ ਨਾ ਕੋਈ ਨਾ।
ਆਪਣਾ ਬਾਈ ਜੀ, ਉਹ ਮੈਂ ਨਾ ਇੱਧਰ ਸਨੀ ਕੇ ਘਰੇ ਜਾਣਾ, ਕਿੱਥੇ ਕਾ ਹੈ?
ਹਾਂਜੀ ਹਾਂਜੀ। ਨਹੀਂ ਜੀ, ਅਸੀਂ ਨਹੀਂ ਜਾਣਦੇ, ਇਸ ਬਾਰੇ ਨਾ ਜੀ, ਅੱਗੇ ਜਾ ਕੇ ਪਤਾ ਕਰ ਲਓ ਜੀ।
ਠੀਕ ਆ ਬਾਈ ਜੀ, ਇੱਧਰ ਕਰਾਂ ਪਤਾ।
ਸਣੀ, ਸਣੀ ਨਹੀਂ ਮੁੰਡਾ ਸਣੀ, ਲੰਬਾ ਜਿਹਾ ਸਣੀ।
ਰੂਪਾ ਦੀਦੀ, ਇਹ ਹੋ ਸਕਦਾ ਵੀ ਉਹ ਫੋਨ ਲਾ ਦੇ, ਹੋ ਵੀ ਨੱਥੋ ਹੁੰਦੇ ਕਿੱਕਰ ਸਿਉਣ। ਜਦੋਂ ਨੂੰ ਉਹਨੇ ਹੈਲੋ ਕਹੀ ਨਹੀਂ ਤੇ ਮੈਂ ਨਾਲ ਦੀ ਨਾਲ ਉੱਪਰ ਜਾ ਵੜੀ।
ਹਾਂ।
ਫੋਨ ਤਾਂ ਮੈਂ ਕੱਟਤਾ, ਉਹਦੀ ਰੇਲ ਤਾਂ ਮੈਂ ਇੰਨੀ ਬਣਾਈ, ਹਾਂ ਤੁਸੀਂ ਸੋਚ ਵੀ ਨਹੀਂ ਸਕਦੇ। ਮਿੰਨਤਾਂ ਕਰਨ ਲੱਗ ਪਈ ਸੀ ਨੱਥੋਂ ਮੂਹਰੇ, ਮਿੰਨਤਾਂ ਕਰਨਾ।
ਯਾ ਨੱਥੋ, ਐਂ ਲੱਗਦਾ ਮੈਨੂੰ ਮਾਣ ਹੈ ਤੇਰੇ ਤੇ, ਤਾਂ ਹੀ ਤੇਰੇ ਪੁੱਠੇ ਸਿੱਧੇ ਕੰਮ ਨੂੰ ਬਰਦਾਸ਼ਤ ਕਰ ਲੈਂਦੀ ਆ।
ਬਸ ਰੂਪਾ ਦੀਦੀ, ਬਸ ਤੁਹਾਡੇ ਹੁੰਦੇ ਫਿਰ ਮੈਨੂੰ ਵੀ ਕਿਸੇ ਚੀਜ਼ ਦੀ ਫਿਕਰ ਨਹੀਂ ਰਹਿੰਦੀ ਰੂਪਾ ਦੀਦੀ। ਰੂਪਾ ਦੀਦੀ, ਮੇਰੀ ਗੱਲ ਸੁਣੋ।
ਫੋਨ ਤਾਂ ਦੇ ਮੈਨੂੰ।
ਫੋਨ ਤੁਹਾਡਾ ਫੋਨ ਤਾਂ ਮੈਂ ਉਧਰ ਰੱਖਤਾ ਸੀ ਨਾਲੇ ਨਾ।
ਇਹੀ ਤੇਰੀ ਲਾਪਰਵਾਹੀ ਨੱਥੋ, ਤੈਨੂੰ ਪਹਿਲਾਂ ਪਤਾ ਲੱਗ ਗਿਆ ਵੀ ਫੋਨ ਨੂੰ ਚੱਕਦੀ ਹੈ। ਚੱਲ ਹੁਣ ਅੰਦਰ ਬੰਦ ਹੈ ਮੰਨ ਲਿਆ, ਪਰ ਫੋਨ ਕਦੇ ਵੀ ਉਧਰ ਨਾ ਰੱਖੀ ਮੇਰਾ।
ਕੋਈ ਗੱਲ ਨਹੀਂ ਰੂਪਾ ਦੀਦੀ, ਅੱਜ ਤਾਂ ਜਿਹੜੀ ਗਲਤੀ ਹੋ ਗਈ ਹੋ ਗਈ, ਪਰ ਇੱਕ ਗੱਲ ਤੁਸੀਂ ਵੀ ਧਿਆਨ ਰੱਖਿਓ, ਜਿਹੜਾ ਨਾ ਤੁਹਾਡਾ ਫੋਨ ਆ ਉਹਨੂੰ ਤੁਸੀਂ ਲੌਕ ਲਾ ਕੇ ਰੱਖਿਆ ਕਰੋ।
ਫੋਨ ਲੈ ਕੇ ਦੇ। ਨੱਥੋ, ਫੋਨ ਮੇਰੇ ਹੱਥ 'ਚ ਹੀ ਹੁੰਦਾ ਹੈ। ਉਹ ਤਾਂ ਪਤਾ ਨਹੀਂ ਕਿਵੇਂ ਤੇਰੀ ਉਹ ਬੇਪਰਵਾਹੀ ਹੈ, ਲੈ ਕੇ ਲੈ।
ਬਸ ਜਿਹੜਾ ਤੁਸੀਂ ਸੌਂਗੇ ਤੇ ਉਹਨੇ ਉਦੋਂ ਨਜਾਇਜ਼ ਫਾਇਦਾ ਚੱਕ ਲਿਆ ਵੀ ਰੂਪਾ ਦੀਦੀ ਤਾਂ ਸੁੱਤੇ ਪਏ ਆ, ਤੇ ਚੱਲ ਹੁਣ ਮੈਂ ਮੌਕਾ ਤੇ ਮੈਂ ਹੁਣ ਗੱਲ ਕਰ ਲੈਣੀ ਆ ਕਿੱਕਰ ਸਿਉਂ ਨਾਲ।
ਮੌਕਾ ਤਾਂ ਫਿਰ ਇਹ ਜਿਹਾ ਨੇ ਭਾਲਿਆ ਤੇ ਹੁਣ ਤਾਂ ਵਕਤ ਬਾਜ਼ਾਰ ਦੀ ਹੋਊਗੀ ਨਾ।
ਪਰ ਸਮਝ ਨਹੀਂ ਆਉਂਦੀ, ਇਹ ਨਾ ਆਪਣੀ ਹੱਦ ਪਾਰ ਕਰਦੀ ਜਾ ਰਹੀ ਆ। ਇਹਨੂੰ ਮੈਨੂੰ ਲੱਗਦਾ ਲਗਾਮ ਪਾਉਣੀ ਪਊ ਰੂਪਾ ਦੀਦੀ।
ਕੋਈ ਨਾ ਕੋਈ ਨਾ ਨੱਥੋ, ਲਗਾਮ ਤਾਂ ਮੈਂ ਇਹਦੇ ਇਹੀ ਜੀ ਪਾਉਣਾ ਜਿਹੜੀ ਸਾਰੀ ਉਮਰ ਨਿਕਲ ਹੀ ਨਾ ਸਕੇ। ਜਾ ਫੋਨ ਲੈ ਗਿਆ।
ਫੋਨ? ਹਾਂ ਦੀਦੀ, ਇੱਕ ਮਿੰਟ ਆ ਗੱਲ ਕਰੋ, ਪਾਰਟੀ ਵਾਲਿਆਂ ਦਾ ਫੋਨ ਆਈ ਜਾਂਦਾ।
ਤਾਂ ਹੀ ਮੈਂ ਤੈਨੂੰ ਕਹਿੰਦੀ ਆ, ਉੱਥੇ ਮੇਰਾ ਫੋਨ ਵੱਜ ਵੱਜ ਕਮਲਾ ਹੋ ਰਿਹਾ ਉਹ।
ਕੋਈ ਗੱਲ ਨਹੀਂ, ਤੁਸੀਂ ਇੱਕ ਵਾਰ ਗੱਲ ਤਾਂ ਕਰੋ।
ਹੈਲੋ, ਹਾਂਜੀ ਸਰ।
ਪਾਰਟੀ ਜ਼ਰੂਰ ਜ਼ਰੂਰ, ਹਾਂ ਹਾਂ, ਕਿਉਂ ਨਹੀਂ। ਹਾਂ, ਇੱਕ ਆਈ ਆਪਣੀ ਨਵੀਂ ਚਿੜੀਆ, ਉਹਨੂੰ ਤੋਰ ਦਿਆਂਗੇ। ਦੋ ਜ਼ਰੂਰ ਜ਼ਰੂਰ, ਤੁਹਾਡਾ ਹੁਕਮ ਸਿਰ ਮੱਥੇ ਤੇ, ਦੋ ਦਾ ਵੀ ਬੰਦੋਬਸਤ ਕਰ ਦਿਆਂਗੇ। ਠੀਕ ਹੈ ਜੀ, ਓਕੇ। ਨੱਥੋ।
ਹਾਂਜੀ ਦੀਦੀ।
ਤੂੰ ਜਾਏਂਗੀ ਨਾਲ, ਉਹਨੂੰ ਲੈ ਕੇ ਜਾਏਂਗੀ।
ਠੀਕ ਆ ਦੀਦੀ।
ਪਰ ਕੰਮ ਪੂਰਾ ਜ਼ਬਰਦਸਤ ਹੋਣਾ ਚਾਹੀਦਾ।
ਪਾਰਟੀ ਤਕੜੀ ਲੱਗਦੀ ਆ।
ਤਕੜੇ ਘਰ ਦੇ ਬੰਦੇ ਪਾਰਟੀ ਕਰ ਰਹੇ ਨੇ। ਇੱਕ ਗੱਲ ਹੋਰ ਨੱਥੋ, ਆ ਦੇਖ, ਉਹ ਬਿੰਦੋ ਨਹੀਂ, ਬਿੰਦੋ ਡੱਬ ਵਾਲੀ ਵਾਲੀ।
ਬਿੰਦੂ?
ਹਾਂ।
ਅੱਛਾ, ਹਾਂ ਹਾਂ, ਬੜੇ ਚਰਚੇ ਸੁਣਿਆ ਦੀਦੀ ਮੈਂ ਉਹਦੇ।
ਉਹ ਉਹਦੇ ਕੋਲ ਇੱਕ ਨਵੀਂ ਕੁੜੀ ਆਈ ਹੈ।
ਅੱਛਾ।
ਪਟਾਕਾ ਹੈ ਜਮਾ ਪਟਾਕਾ।
ਫੇਰ ਰੂਪਾ ਦੀਦੀ, ਤੁਹਾਡੇ ਤਾਂ ਚੁਟਕੀ ਦੀ ਖੇਡ ਹੈ, ਤੁਸੀਂ ਤਾਂ ਮਿੰਟ 'ਚ ਹੀ ਉਹ ਕੁੜੀ ਨੂੰ ਪਟਾ ਲਓਗੇ।
ਉਹ ਤਾਂ ਬਾਅਦ ਚ ਦੇਖਾਂਗੇ, ਪਹਿਲਾਂ ਤੂੰ ਇਹਨੂੰ ਤਿਆਰ ਕਰ ਤੇ ਆਪ ਰੈਡੀ ਹੋ, ਲੈ ਕੇ ਜਾ ਪਰ।
ਸ਼ਾਮ ਨੂੰ ਜਾਣਾ ਨਾ ਪ੍ਰੋਗਰਾਮ ਤੇ?
ਹਾਂ।
ਠੀਕ ਆ, ਕੋਈ ਗੱਲ ਨਹੀਂ। ਰੂਪਾ ਦੀਦੀ, ਤੁਸੀਂ ਫਿਕਰ ਨਾ ਕਰੋ, ਹੁਣ ਤਾਂ ਜਾ ਕੇ ਮੈਂ ਦੇਖਦੀ ਹਾਂ। ਤੁਸੀਂ ਦਸ ਮਿੰਟ ਆਰਾਮ ਕਰੋ, ਨਾਲ ਮੈਂ ਤੁਹਾਡਾ ਫੋਨ ਲਿਆ ਕੇ ਦਿੰਦੀ ਹਾਂ।
ਫੋਨ ਲਿਆ, ਉਹਨੂੰ ਕਹਿ ਨਾ ਕੁਛ ਆਪ ਖਾ ਲੈ, ਬਣਾ ਕੇ ਆਪਾਂ ਨੂੰ ਖਵਾ
ਚਲ ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਕਰਦੀ ਹਾਂ ਗੱਲ, ਕੀ ਕਹਿੰਦੀ ਹੈ ਚਿੜੀਆ।
ਦੇ। ਅੱਛਾ।
ਬਾਈ। ਹਾਂਜੀ। ਇੱਥੇ ਸਣੀ ਮੁੰਡਾ ਰਹਿੰਦਾ, ਸਣੀ ਦਾ ਘਰ ਪਤਾ? ਨਹੀਂ। ਕਿੱਥੇ ਪੁੱਛਾਂ? ਸਾਰਾ ਦੁਪਹਿਰਾ ਬੀਤ ਗਿਆ, ਕਿੱਧਰ ਜਾਵਾਂ ਕਿੱਧਰ ਨਾ, ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਲੱਗਦਾ। ਬਾਲ ਵੀ ਪਤਾ ਨਹੀਂ ਕਿੱਥੇ ਵਗ ਗਿਆ। ਜਾਇਆ।
ਮੈਂ ਤਾਂ ਕਿੱਕਰ ਸੇ ਸਾਰੇ ਪਾਸੇ ਮੱਥਾ ਮਾਰ ਆਇਆ, ਇਹ ਤਾਂ ਭਰਾਵਾ ਕੋਈ ਨਹੀਂ ਦੱਸਦਾ ਵੀ ਉਹਨਾਂ ਦਾ ਘਰ ਕਿੱਥੇ ਆ। ਮੈਨੂੰ ਤਾਂ ਨਾ ਹੁਣ ਪੱਕਾ ਹੀ ਯਕੀਨ ਹੋ ਗਿਆ ਵੀ ਮੇਰੇ ਸਾਲੇ ਨੇ ਕਿਸੇ ਨੇ ਜ਼ਰੂਰ ਲੋਕਾਂ ਨੂੰ ਸਿਖਾ ਰੱਖਿਆ ਵੀ ਘਰ ਨਹੀਂ ਦੱਸਣਾ।
ਉਹ ਯਾਰ, ਇੱਕ ਨੂੰ ਸਿਖਾਇਆ ਉਹ, ਦੋ ਨੂੰ ਸਿਖਾਇਆ ਉਹ, ਸਾਰੇ ਪਿੰਡ ਨੂੰ ਤਾਂ ਨਹੀਂ ਸਿਖਾਤਾ।
ਉਹ ਬਾਈ, ਹੁਣ ਆਪਾਂ ਤਾਂ ਉੱਥੋਂ ਆਏ ਆ, ਅਗਲਿਆਂ ਦੇ ਇਹ ਪਿੰਡ ਨੇ, ਚਾਹੇ ਉਹਨਾਂ ਨੇ ਕੀ ਪਤਾ ਉੱਥੇ ਅਨਾਉਂਸਮੈਂਟ ਕਰਤੀ ਹੋਵੇ ਗੁਰਦੁਆਰਾ ਗੁਰੂ ਘਰ 'ਚ ਵੀ ਹਾਂ ਹਾਂ ਵੀ ਸਾਡਾ ਘਰ ਹੀ ਨਾ ਦੱਸਿਓ।
ਕੀ ਅਨਾਉਂਸਮੈਂਟ ਕਰਤੀ ਉਹ ਵੀ ਕਿੱਕਰ ਸਿੰਘ ਉੱਥੇ ਆਊਗਾ ਤਾਂ ਪਿੰਡ 'ਚ ਦੱਸਣਾ ਨਹੀਂ?
ਬਾਈ, ਇਹ ਰਾਜਸਥਾਨ ਹੈ।
ਫਿਰ ਹੁਣ ਮੈਨੂੰ ਤਾਂ ਤੂੰ ਰਾਜਸਥਾਨ 'ਚ ਫਸਾਇਆ, ਹੁਣ ਮੈਨੂੰ ਕੀ ਪਤਾਗਾ?
ਹੁਣ ਮੈਨੂੰ ਕਿਹੜਾ ਪਤਾ ਸੀ ਵੀ ਸਾਲਾ ਆਪਣੇ ਨਾਲ ਆ ਪੰਗਾ ਹੋ ਜਾਊਗਾ। ਮੈਂ ਤਾਂ ਤੇਰਾ ਚੰਗਾ ਕਰਿਆ ਸੀ। ਆਖਰ ਤੂੰ ਐਂ ਵੀ ਦੇਖ, ਆਪਣੀ ਬਚਪਨ ਦੀ ਯਾਰੀ ਹੈ ਯਾਰ, ਮੈਂ ਹੁਣ ਤੇਰੇ ਨਾਲ ਮਾੜਾ ਕਰਾਉਂ ਕੁਛ?
ਤੂੰ ਐਂ ਕਰ, ਤੂੰ ਜਾ ਆ ਦੁਕਾਨ 'ਚ ਪਤਾ ਕਰਕੇ ਆ। ਠੀਕ, ਹਾਂ ਜਾ ਪੁੱਛ ਕੇ ਆ।
ਮੈਂ ਇਹਨੂੰ ਵੀ ਪੁੱਛ ਲੈਣਾ।
ਪਤਾ ਨਹੀਂ ਉਹੀ ਗੱਲਬਾਤ ਕਰੀ ਜਾਂਦੇ ਤੇ ਪਤਾ ਨਹੀਂ ਮੇਰੇ ਕਰਮਾਂ 'ਚ ਹੀ ਲਿਖਿਆ।
ਆਪਣਾ ਸ਼ਾਹ ਜੀ, ਇੱਥੇ ਨਾ ਉਹ ਸਨੀ ਗਏ ਸੀ ਜੀ, ਕਿੱਥੇ ਨੇ ਉਹਨਾਂ ਦਾ ਪਤਾ ਮਾੜਾ ਮੋਟਾ ਕੁਛ?
ਹਾਂ ਜੀ, ਉੱਧਰ ਚੱਲ ਗਏ ਔਰ ਬਾਬੇ ਸਾਈਡ ਚਲੇ।
ਨੌਰਵਾ ਤੇਰਾ ਬਾਗੇ ਗਾਹਾਂ ਦੀ ਗਾਹਾਂ ਐ ਟੱਪ ਗਏ ਹੋ। ਚਲੋ ਕੀ ਪਤਾ ਕੀ ਗੱਲ ਹੈ। ਆ ਲੈ, ਇਹਨਾਂ ਨੇ ਤਾਂ ਹੋਰ ਹੀ ਸੁਨੇਹਾ ਦਿੱਤਾ।
ਕੀ ਆਂਦੇ ਇਹ?
ਉਹ ਕਹਿੰਦੇ ਪਹਿਲਾਂ ਤਾਂ ਇੱਥੇ ਰਹਿੰਦੇ ਸੀ, ਉਹ ਤਾਂ ਹੁਣ ਕਹਿੰਦੇ ਨੌਰ ਬਾਤਰਾ ਚਲੇ ਗਏ।
ਨੌਰ ਬਹਾਦਰਾ?
ਹਾਂ,
ਹੁਣ ਇਹ ਨੌਰ ਬਹਾਦਰਾ ਕਿੱਥੇ, ਆਪਾਂ ਨੂੰ ਕੀ ਪਤਾ ਇੱਥੋਂ ਦੇ ਪਿੰਡਾਂ ਦਾ।
ਹੈ ਤਾਂ ਉਹ ਵੀ ਪਿੰਡ ਤਾਂ ਇੱਧਰਲਾ ਹੀ ਹੈ ਕੋਈ।
ਹਾਂ
ਚਲ ਆਪਾਂ ਕਿਸੇ ਨੂੰ ਪੁੱਛ ਕੇ ਭਾਲ ਲਾਂਗੇ ਫਿਰ, ਹੋਰ ਕੀ ਆ। ਹੁਣ ਤੂੰ ਐਂ ਕਰ, ਐ ਸੋਚ ਜੇ ਨਾ ਮਾੜਾ ਜਿਹਾ ਤੁਰ।
ਹਾਂ, ਫਿਰ ਨੌਰ ਬਹਾਦਰ ਹੀ ਚੱਲੇ ਗਏ।
ਹਾਂ ਪੁੱਛਦੇ ਆ ਫਿਰ, ਹੋਰ ਕੀ ਆ, ਗਾਹਾਂ ਦੀ ਗਾਹਾਂ ਪੁੱਛ ਪੁੱਛ ਕੇ ਚੱਲਦੇ ਆ ਆਪਾਂ।
ਚੱਲ ਆਪਾਂ ਐਂ ਕਰਦੇ ਆ, ਇੱਥੋਂ ਬੱਸ ਫੜਦੇ ਆ, ਫਿਰ ਨੌਰ ਬਹਾਦਰਾ ਚੱਲਦੇ ਆ।
ਹਾਂ ਨੌਰ ਬਾਤਰਾ ਹੀ ਚੱਲਦੇ ਆ।
ਆ ਜਾ ਹੁਣ ਨੇੜੇ, ਪਰ ਹੁਣ ਖਾਲੀ ਹੱਥ ਤਾਂ ਜਾਂਦੇ ਨਹੀਂਗੇ।
ਚੱਲ ਹਾਂ, ਖਾਲੀ ਨਹੀਂ ਮੁੜਨਾ।
ਜੇ ਅੱਜ ਫੋਨ ਚੱਕ ਲੈਂਦਾ ਤਾਂ ਮੈਂ ਉਹਨੂੰ ਦੱਸ ਦਿੰਦੀ ਵੀ ਮੈਂ ਕਿੱਡੀ ਮੁਸੀਬਤ 'ਚ ਆ। ਮੇਰੇ ਬੱਚੇ ਨੂੰ ਮੈਨੂੰ ਛੁਡਾ ਕੇ ਲੈ ਜਾਂਦਾ ਇੱਥੋਂ। ਕਿਉਂ ਨਹੀਂ ਚੱਕਿਆ ਫੋਨ ਤੂੰ? ਕਿੰਨੇ ਵਾਰੀ ਮਿਲਾਇਆ ਤੈਨੂੰ ਨੰਬਰ। ਜੇ ਫੋਨ ਚੱਕਿਆ ਤਾਂ ਪਤਾ ਨਹੀਂ ਕਿੱਧਰੋਂ ਇਹ ਨਿਕਲ ਕੇ ਆ ਗਈਆਂ। ਮੈਂ ਕਿੰਨਾ ਕੁ ਚਿਰ ਤੈਨੂੰ ਸਾਂਭ ਸਾਂਭ ਰੱਖੂ? ਮੇਰੇ 'ਚ ਤਾਂ ਹੁਣ ਇੰਨੀ ਹਿੰਮਤ ਵੀ ਨਹੀਂ ਬਚੀ ਵੀ ਮੈਂ ਆਪਦੇ ਬੱਚੇ ਨੂੰ ਸਾਂਭ ਸਾਂਭ ਰੱਖ ਸਕਾਂ। ਇਹਨਾਂ ਦੇ ਪੱਲੇ ਪੈ ਗਿਆ ਇਹ, ਮੈਨੂੰ ਲੱਗਦਾ ਜ਼ਿਆਦਾ ਚਿਰ ਤੱਕ ਮੈਂ ਇਹਨੂੰ ਸਾਂਭ ਨਹੀਂ ਸਕਦੀ। ਕਿੱਕਰ ਸਿਓ ਮੈਨੂੰ ਲੈ ਜਾ, ਮੈਂ ਬਹੁਤ ਦੁਖੀ ਹਾਂ ਇੱਥੇ। ਮੈਂ ਪਤਾ ਕਿੰਨੀਆਂ ਤਕਲੀਫਾਂ ਝੱਲੀ ਜਾਂਦੀ ਹਾਂ। ਜੇ ਅੱਜ ਤੂੰ ਫੋਨ ਚੱਕ ਲਿਆ ਤਾਂ ਮੈਂ ਸਾਰਾ ਕੁਝ ਦੱਸ ਦਿੰਦੀ ਵੀ ਮੈਂ ਕਿੱਥੇ ਆ ਕਿੱਥੇ ਨਹੀਂ। ਮੈਂ ਕਿਵੇਂ ਛੁਡਾ ਕੇ ਜਾਵਾਂ ਇੱਥੋਂ? ਫੋਨ ਵਾਲਾ ਤਾਂ ਨਹੀਂ ਹੱਲ ਹੋਇਆ। ਮੈਨੂੰ ਰਾਤ ਬਰਾਤੇ ਭੱਜਣਾ ਹੀ ਪਊਗਾ ਇੱਥੋਂ। ਆਪਦੇ ਕਰਕੇ ਨਹੀਂ, ਆਪਦੇ ਬੱਚੇ ਦੀ ਖਾਤਰ ਭੱਜਣਾ ਪਊਗਾ। ਜੇ ਇਹਨਾਂ ਡੈਣਾਂ ਦੇ ਹੱਥ ਲੱਗ ਗਿਆ, ਮੇਰੇ ਜਵਾਕ ਨੂੰ ਨਾ ਮਾਰ ਦੇਣ ਕਿਤੇ। ਇਹਨਾਂ ਨੂੰ ਤਾਂ ਕੰਮ ਚਾਹੀਦਾ। ਕਿਵੇਂ ਨੱਚਾਂ ਹੁਣ ਮੈਂ ਨੰਨੀ ਜਾਨ ਨੂੰ ਲੈ ਕੇ?
ਹੇ ਵਾਹਿਗੁਰੂ, ਤੂੰ ਹੀ ਕੋਈ ਰਾਹ ਦਿਖਾ ਮੈਨੂੰ ਵੀ ਮੈਂ ਆਪਣੇ ਬੱਚੇ ਨੂੰ ਲੈ ਕੇ ਕਿੱਕਰ ਸਿੰਘ ਕੋਲ ਵਗ ਜਾ, ਉਹਦੀ ਅਮਾਨਤ ਉਹਨੂੰ ਦੇ ਦਾਂ ਮੈਂ।
ਦੇਖਾਂ ਤਾਂ ਸਹੀ ਮਹਾਰਾਣੀ ਕਰਦੀ ਕੀ ਆ। ਚਿੜੀਆ ਖੜੀ ਹੋਣੀ, ਉੱਠ ਕੇ ਮੇਰੀ ਗੱਲ ਸੁਣ ਲਾ, ਤਿਆਰ ਹੋ ਜਾ, ਪਾਰਟੀ ਵਾਲਿਆਂ ਦਾ ਫੋਨ ਆ ਗਿਆ।
ਮੈਨੂੰ ਭੁੱਖ ਲੱਗੀ ਪਈ, ਮੇਰਾ ਬੱਚਾ ਭੁੱਖਾ, ਮੈਨੂੰ ਰੋਟੀ ਦੇ ਦੋ।
ਭੁੱਖ ਲੱਗੀ ਆ ਤੈਨੂੰ? ਤੇਰਾ ਬੱਚਾ ਭੁੱਖਾ ਨੀ? ਕਦੇ ਤੂੰ ਰੋਟੀ ਮੰਗਦੀ ਆ, ਕਦੇ ਤੂੰ ਕਹਿੰਦੀ ਆ ਮੇਰੀ ਕਿੱਕਰ ਸਿਉਂ ਨਾਲ ਗੱਲ ਕਰਾ ਦੇ। ਨੀ ਤੇਰੀਆਂ ਨਵੀਆਂ ਤੋਂ ਨਵੀਆਂ ਡਿਮਾਂਡਾਂ ਨਹੀਂ ਲੋਟ ਆਉਂਦੀਆਂ, ਹੁਣ ਤੈਨੂੰ ਰੋਟੀ ਚਾਹੀਦੀ ਆ। ਹਾਂ ਕਰ, ਤੂੰ ਰੋਟੀ ਬਣਾ, ਨਾਲੇ ਤਾਂ ਅਸੀਂ ਖਾਵਾਂਗੇ ਤੇ ਨਾਲੇ ਤੂੰ ਖਾ ਲਈ। ਚੱਲ ਚੱਲ ਹੁਣ।
ਮੈਥੋਂ ਤੁਰਿਆ ਨਹੀਂ ਜਾਂਦਾ, ਮੈਨੂੰ ਰੋਟੀ ਚਾਹੀਦੀ ਆ।
ਨੀ ਤੁਰਿਆ ਨਹੀਂ ਜਾਂਦਾ ਤੇਥੋਂ? ਕੀ ਤੂੰ ਸਾਰਾ ਦਿਨ ਮੇਰਾ ਦਿਮਾਗ ਖਰਾਬ ਕਰਕੇ ਰੱਖਦੀ ਆ ਨਾ? ਜੇ ਤੈਨੂੰ ਪ੍ਰੋਗਰਾਮ ਤੇ ਭੇਜਦੇ ਆ, ਉੱਥੇ ਨਹੀਂ ਕੋਈ ਕੰਮ ਚੱਜ ਦਾ ਕਰਕੇ ਆਉਂਦੀ, ਤੇ ਹੁਣ ਤੈਨੂੰ ਉੱਥੇ ਕੰਮ ਕਰਨ ਨੂੰ, ਰੋਟੀ ਬਣਾਉਣ ਨੂੰ ਕਹਤਾ, ਤਾਂ ਹੁਣ ਅਖੇ ਮੈਥੋਂ ਤੁਰਿਆ ਨਹੀਂ ਜਾਂਦਾ। ਨੀ ਤੁਰਨ ਤਾਂ ਤੂੰ ਲੱਗ ਜਾਏਂਗੀ ਦੋ ਮਿੰਟਾਂ 'ਚ, ਜੇ ਰੂਪਾ ਦੀਦੀ ਆ ਗਏ ਨਾ ਫਿਰ ਹਿਸਾਬ ਲਾ ਲਈ। ਚੱਲ ਚੱਲ।
ਲਾਹੌਰ ਬਹਾਦਰਾ ਕਿਹਾ ਕਿ ਕੀ ਕਿਹਾ? ਛੇ ਘੰਟੇ ਲੱਗ ਗਏ ਬੱਸ 'ਚ ਬੈਠਿਆਂ।
ਉਹ ਬਈ ਇਹ ਇੱਥੋਂ ਦਾ ਇਲਾਕਾ ਹੀ ਇਹੋ ਜਿਹਾ ਹੈ, ਇੱਥੇ ਅੱਡੀ ਦੂਰ ਹੀ ਹੈ ਇੱਥੇ ਸਾਰਾ ਕੁਝ। ਹੁਣ ਦੱਸ, ਇੱਥੇ ਆਪਣੇ ਵਾਲਾ ਤਾਂ ਕੰਮ ਹੈ ਨਹੀਂ ਵੀ ਇੱਥੇ ਨਾ ਘਰ ਹੈ, ਇੱਥੇ ਘਰ ਹੈ, ਇੱਥੇ ਤਾਂ ਉਹ ਟਿੱਬਿਆਂ 'ਚ ਫਿਰਦਾ ਰਹਿ ਤੂੰ।
ਹੁਣ ਤੂੰ ਐਂ ਕਰ, ਇੱਥੇ ਪੁੱਛ ਲੈ ਕਿਸੇ ਨੂੰ, ਐਂ ਕੀ ਪਤਾ ਲੱਗਣਾ। ਜਾ ਤੂੰ ਐਂ ਕਰ, ਦੁਕਾਨ 'ਚ ਪੁੱਛ ਕਰ।
ਇਹਨੂੰ ਪੁੱਛ ਲੈਨੇ ਆ।
ਜਾ ਪੁੱਛ। ਪਾਣੀ ਵੀ ਹੈ ਨਹੀਂ ਇੱਥੇ ਤਾਂ।
ਉਹ ਪਾਣੀ ਇੱਥੇ ਤੈਨੂੰ ਕਿਹੜਾ ਪਿਆਊਗਾ ਦਲੂਆ ਆਪਣਾ। ਬਾਈ ਜੀ, ਮੜ ਜਾਏ ਇੱਕ ਮਿੰਟ, ਮੜ ਇੱਕ ਮਿੰਟ ਆ ਬਾਈ। ਮੈਂ ਨਾ ਮੈਂ ਐਂ ਕਹਿੰਦਾ ਸੀਗਾ ਵੀ ਇੱਥੇ ਨਾ ਮੁੰਡਾ ਸਨੀ ਸਨੀ ਆ ਕੋਈ।
ਸਣੀ ਕੋਈ ਰਹਿੰਦਾ, ਸਣੀ ਮੁੰਡਾ ਗਾ, ਮਧਰੇ ਜੇ ਕਰਦਾ, ਉਹਦੇ ਨਾਲ ਇੱਕ ਬਿੱਲੇ ਜਿਹੇ ਅੱਖਾਂ ਵਾਲੀ ਬੁੜੀ ਐ।
ਹਾਂ।
ਨਹੀਂ ਜੀ, ਮੈਨੂੰ ਤਾਂ ਨਹੀਂ ਪਤਾ ਜੀ।
ਪਿੰਡ ਤਾਂ ਸਾਨੂੰ ਸਿਆਣੀ ਤਾਂ ਆਹੀ ਦੱਸੀ ਸੀ ਨਿਸ਼ਾਨੀ ਜੀ ਤਾਂ ਸਾਨੂੰ।
ਆਹ ਦੁਕਾਨਾਂ ਨੇ ਕੋਈ ਦੱਸਿਆ ਸੀ ਸਾਨੂੰ।
ਨਹੀਂ ਜੀ, ਮੈਨੂੰ ਤਾਂ ਨਹੀਂ ਪਤਾ ਜੀ।
ਕਾਹਨੂੰ ਪਤਾ ਇੱਥੇ ਕਿਸੇ ਨੂੰ।
ਉਹ ਕੋਈ ਤਾਂ ਕੁਛ ਪੱਲੇ ਪਾ ਦਿਓ।
ਉਹ ਬਾਈ, ਇੱਥੇ ਤਾਂ ਸਾਰਾ ਠਣ ਠਣ ਕਪਾਲ ਹੋਇਆ ਪਿਆ ਹੈ। ਕੋਈ ਨਹੀਂ ਦੱਸਦਾ ਆਪਾਂ ਨੂੰ ਤਾਂ। ਹੁਣ ਕਿਵੇਂ ਕਰੀਏ?
ਹੁਣ ਬੈਠਣ ਨਾਲ ਤਾਂ ਨਹੀਂ ਕੰਮ ਸਰਨਾ।
ਮੇਰੀ ਗੱਲ ਸੁਣਨੀ, ਤੇਰਾ ਦਿਮਾਗ ਦਮੂਕ ਕੰਮ ਕਰਦਾ ਕਿ ਨਹੀਂ? ਆ ਕਿਵੇਂ ਝਾਟਾ ਖਿਲਾ ਰਿਆ, ਤੈਨੂੰ ਸਮਝ ਨਹੀਂ ਆਉਂਦੀ? ਰੋਟੀ ਬਣਾਉਣ ਲੱਗਣਾ ਤੂੰ ਰੋਟੀ ਏਦਾਂ ਬਣਾਉਣਾ ਬਣਾਏਂਗੀ? ਮੇਰੀ ਗੱਲ ਸੁਣ ਲਾ, ਜੇ ਰੂਪਾ ਦੀਦੀ ਦੇ ਖਾਣੇ ਦੇ ਵਿੱਚ ਕੋਈ ਬਾਲ ਵੀ ਆ ਗਿਆ ਨਾ, ਹਿਸਾਬ ਲਾ ਲਈ ਤੇਰਾ ਕੀ ਹਾਲ ਕਰਨਗੇ। ਜਾ ਇਹ ਕਰ, ਪਹਿਲਾਂ ਆਪਦਾ ਬਾਲ ਜਿਹੜਾ ਸੈੱਟ ਕਰਕੇ, ਹੈਂਡ ਵਾਸ਼ ਕਰਕੇ ਫੇਰ ਖਾਣਾ ਬਣਾਉਣਾ ਰੂਪਾ ਦੀਦੀ ਵਾਸਤੇ।
ਠੀਕ ਹੈ ਦੀਦੀ।
ਠੀਕ ਆ ਦੀਦੀ, ਠੀਕ ਆ ਦੀਦੀ, ਸਾਰਾ ਦਿਨ ਰੋਈ ਜਾਊਗੀ, ਹੋਰ ਕੋਈ ਕੰਮ ਨਹੀਂ। ਇੱਕ ਵਾਰ ਜਿਹੜਾ ਕੰਮ ਤੈਨੂੰ ਸਮਝਾ ਦਿੰਦੀ ਹੁੰਦੀ ਹੈ ਨਾ, ਉਹਨੂੰ ਦਿਮਾਗ 'ਚ ਪਾ ਲਿਆ ਕਰ, ਦਿਮਾਗ 'ਚ। ਮੇਰਾ ਦਿਮਾਗ ਖਰਾਬ ਨਾ ਕਰਿਆ ਕਰ, ਵਾਰ-ਵਾਰ ਤੈਨੂੰ ਸਮਝਾਉਣਾ ਪੈਂਦਾ। ਹੁਣ ਇੱਥੇ ਹੀ ਖੜੀ ਰਹੇਗੀ ਕਿ ਜਾਵੇਂਗੀ ਵੀ ਇੱਥੋਂ? ਲੈ, ਰਸੋਈ ਦੇ ਵਿੱਚ ਖੜ ਕੇ ਵਾਲ ਸੈੱਟ ਕਰਨ ਲੱਗ ਗਈ। ਜਾ ਉਧਰ ਜਾ ਕੇ ਵਾਲ ਠੀਕ ਕਰ ਲੈ। ਇਹਨਾਂ ਨਾ ਸਮਝ ਨਹੀਂ ਆਉਂਦੀ, ਸਾਰਾ ਦਿਨ ਮੇਰਾ ਦਿਮਾਗ ਹੀ ਖਰਾਬ ਕਰੀ ਰੱਖਦੀ ਆ। ਉੱਤੋਂ ਪਹਿਲਾਂ ਮਸਾਂ ਕੋਈ ਪਾਰਟੀ ਵਾਲਿਆਂ ਦਾ ਫੋਨ ਆਇਆ ਹੈ ਤੇ ਇਹੀ ਸਾਰਾ ਦਿਨ ਇਹਦੇ ਰੋਣੇ ਧੋਣੇ ਨਹੀਂ ਲੋਟ ਆਉਂਦੇ। ਮਸਾਂ ਮਸਾਂ ਕੋਈ ਮੋਟੀ ਮੁਰਗੀ ਆਈ ਆ। ਅੱਜ ਇਹਨੂੰ ਨਾ ਸਮਝਾਉਣਾ ਪਊਗਾ। ਜੇ ਅੱਜ ਇਹ ਵਧੀਆ ਆਪਦਾ ਕੰਮ ਕਰਕੇ ਨਾ ਆਈ ਨਾ, ਮੇਰੀ ਕੋਈ ਬੇਇੱਜ਼ਤੀ ਕਰਵਾਤੀ ਨਾ, ਇਹਦਾ ਤਾਂ ਉਹ ਹਸ਼ਰ ਕਰੂੰ ਜਿਹੜਾ ਕਦੇ ਸੋਚ ਵੀ ਨਹੀਂ ਸਕਦੀ। ਨੀ ਕਿੰਨਾ ਕੁ ਟਾਈਮ ਲਾਏਂਗੀ ਹੁਣ? ਹਾਂ ਜਾ, ਭੁੱਖ ਲੱਗ ਰਹੀ ਆ ਸਾਨੂੰ। ਜਲਦੀ ਜਲਦੀ ਨਾ ਖਾਣਾ ਬਣਾ ਕੇ ਸਾਡੇ ਕਮਰੇ ਦੇ ਵਿੱਚ ਲੈ ਆਈ, ਠੀਕ ਆ? ਨਾਲੇ ਸਲਾਦ ਵੀ ਦੇ ਆਈ ਰੂਪਾ ਦੀਦੀ ਵਾਸਤੇ।
ਲੈ, ਆ ਕੀ ਸਿਆਪਾ ਪੈ ਗਿਆ ਹੁਣ। ਹੁਣ ਕਿਵੇਂ ਜਾਨ ਛਡਵਾਵਾਂ ਆਪਦੀ? ਕਿਹੜੇ ਪ੍ਰੋਗਰਾਮਾਂ ਦੀਆਂ ਗੱਲਾਂ ਕਰੀ ਜਾਂਦੀਆਂ, ਪਤਾ ਨਹੀਂ ਕਿੱਥੇ ਲੈ ਕੇ ਜਾਣਗੇ ਹੁਣ ਮੈਨੂੰ। ਮੇਰੇ 'ਚ ਤਾਂ ਜਮਾ ਨਹੀਂ ਜਾਨ, ਮੈਂ ਕਿਵੇਂ ਜਾਵਾਂ? ਹਾਏ ਰੱਬਾ, ਕਿਹੜੀ ਮੁਸੀਬਤ 'ਚ ਪਾਤਾ ਮੈਨੂੰ ਤੂੰ। ਵਧੀਆ ਆਪਦੇ ਘਰੇ ਵਸਦੀ ਰਸਦੀ ਸੀ, ਇੰਨੀ ਖੁਸ਼ ਸੀਗੀ। ਮੇਰੀ ਕਿਸਮਤ ਨੂੰ ਕਿੱਥੋਂ ਗ੍ਰਹਿਣ ਲੱਗ ਗਿਆ। ਰੋਟੀ ਪਕਾਵਾਂ, ਜੇ ਫੇਰ ਆ ਗਈ। ਚੱਲ ਮੇਰਾ ਤਾਂ ਕੋਈ ਨਹੀਂ, ਜੇ ਕੋਈ ਜਵਾਕ ਨੂੰ ਨੁਕਸਾਨ ਹੋ ਗਿਆ ਤਾਂ ਮੈਂ ਕਿੱਕਰ ਸੇ ਉਹਨੂੰ ਕੀ ਜਵਾਬ ਦੇਵਾਂਗੀ? ਮੈਂ ਮੈਂ ਇਹਦਾ ਧਿਆਨ ਹੀ ਨਹੀਂ ਰੱਖ ਸਕੀ। ਰੋਟੀ ਬਣਾਵਾਂ।
ਹਮ, ਬੜੇ ਚਿਰ ਬਾਅਦ ਖੁਸ਼ੀ ਆਈ ਹੈ ਇਸ ਵਿਹੜੇ 'ਚ ਵੀ। ਇਹ ਤਾਂ ਨੱਥੋ ਪਤਾ ਨਹੀਂ ਕਿੱਥੇ ਮਰ ਜਾਂਦੀ ਹੈ, ਉਹਦੇ ਨਾਲ ਹੀ ਜੁੜ ਕੇ ਬੈਠੀ ਰਹਿੰਦੀ ਹੈ। ਨੱਥੋ, ਨੱਥੋ।
ਹਾਂਜੀ ਰੂਪਾ ਦੀਦੀ।
ਖਾਣਾ ਨਹੀਂ ਲਵਾਇਆ?
ਬਸ ਦੀਦੀ, ਪੰਜ ਮਿੰਟ ਵੇਟ ਕਰੋ, ਖਾਣਾ ਬਣਾ ਰਹੀ ਆ, ਖਾਣਾ ਬਸ ਤਿਆਰ ਹੀ ਆ।
ਤੈਨੂੰ ਪਤਾ ਹੈ ਨਾ ਕੀ ਟਾਈਮ ਹੋ ਗਿਆ?
ਟਾਈਮ ਤਾਂ ਦੀਦੀ
ਮੈਂ ਦਸ ਵਜੇ ਦਾ ਇੱਕ ਮਿੰਟ ਉੱਪਰ ਨਹੀਂ। ਖਾਣਾ ਸਹੀ ਟਾਈਮ ਚਾਹੀਦਾ ਹੈ।
ਹਾਂ ਰੂਪਾ ਦੀਦੀ, ਬਸ ਸੌਰੀ, ਅੱਜ ਦੇ ਲਈ ਨਾ ਲੇਟ ਹੋ ਗਏ। ਤੁਹਾਨੂੰ ਤਾਂ ਪਤਾ ਨਾ, ਅੱਜ ਉਹ ਸ- ਉਹਨੇ ਮੇਰਾ ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਸੀ। ਮੈਨੂੰ ਕਹਿੰਦੀ ਭੁੱਖ ਲੱਗੀ ਆ ਮਹਾਰਾਣੀ।
ਹੁਣ ਨਾ ਤੂੰ ਮੇਰਾ ਦਿਮਾਗ ਖਰਾਬ ਨਾ ਕਰ, ਖਾਣਾ ਲਿਆ।
ਬਸ ਕੋਈ ਗੱਲ ਨਹੀਂ, ਪੰਜ ਮਿੰਟ ਰੁਕੋ। ਪ੍ਰੀਤਾ, ਪ੍ਰੀਤਾ, ਜਲਦੀ ਆ, ਦੀਦੀ ਵਾਸਤੇ ਖਾਣਾ ਲੈ ਕੇ ਆ। ਬਸ ਦੀਦੀ ਤੁਸੀਂ ਬੈਠੋ, ਮੈਂ ਹੁਣੇ ਖਾਣਾ ਲੈ ਕੇ ਆਉਂਦੀ ਹਾਂ।
ਬੈਠੀ ਆ ਮੈਂ ਤਾਂ, ਲੈ ਆ ਗਿਆ।
ਤੇਰਾ ਧਿਆਨ ਕਿੱਥੇ ਆ?
ਅ, ਰੋਟੀ ਬਣਾਈ ਜਾਂਦੀ ਸੀ ਦੀਦੀ ਬਸ।
ਰੋਟੀ ਬਣਾਈ ਜਾਂਦੀ ਸੀ। ਤੈਨੂੰ ਮੈਂ ਦੋ ਆਵਾਜ਼ਾਂ ਮਾਰ ਲਈਆਂ ਵੀ ਰੋਟੀ ਲੈ ਕੇ ਆਇਆ ਨਾ, ਤੈਨੂੰ ਸੁਣੀਆਂ ਨਹੀਂ ਕਿ ਤੈਨੂੰ ਉੱਚਾ ਸੁਣਦਾ?
ਨਹੀਂ ਨਹੀਂ, ਤਿਆਰ ਹੈ ਦੀਦੀ ਰੋਟੀ, ਬਸ ਮੈਂ ਲੈ ਕੇ ਹੀ ਆਉਂਦੀ ਸੀਗੀ ਉਹ।
ਤੈਨੂੰ ਪਤਾ ਨਾ ਰੂਪਾ ਦੀਦੀ ਨੂੰ ਭੁੱਖ ਲੱਗੀ ਹੋਈ ਆ, ਉਹ ਟਾਈਮ ਦੇ ਪਾਬੰਦ ਨੇ, ਨਾ ਤਾਂ ਇੱਕ ਮਿੰਟ ਇੱਧਰ ਤੇ ਨਾ ਇੱਕ ਮਿੰਟ ਉੱਧਰ। ਉਹਨਾਂ ਵਾਸਤੇ ਜਲਦੀ ਤੋਂ ਜਲਦੀ, ਨਾਲੇ ਮੇਰੇ ਵਾਸਤੇ ਖਾਣਾ ਲੈ ਕੇ ਕਮਰੇ 'ਚ ਆਇਆ, ਸਮਝ ਲੱਗੀ?
ਹਾਂ ਹਾਂ ਦੀਦੀ, ਲਿਆਉਣੀ ਆ ਮੈਂ।
ਇੱਕ ਮਿੰਟ ਹੀ, ਇੱਕ ਮਿੰਟ ਦੇ ਵਿੱਚ ਵਿੱਚ ਆ ਜਾ।
ਆ ਗਈ, ਆ ਗਈ।
ਨਹੀਂ ਆ ਜਾ ਹੁਣ ਜਲਦੀ ਜਲਦੀ। ਆ ਲਓ ਰੂਪਾ ਦੀਦੀ।
ਲੈ।
ਨਹੀਂ ਹੁਣ ਇੱਥੇ ਹੀ ਖੜੀ ਰਹੇਂਗੀ? ਸਲਾਦ ਕਿੱਥੇ ਆ?
ਮੈਂ ਲਿਆਉਣੀ ਆ, ਮੈਂ ਭੁੱਲ ਗਈ ਸੀਗੀ।
ਬਸ ਕਰਨੀ, ਰਹਿਣ ਦੇ ਤੂੰ, ਅਸੀਂ ਤੇਰੇ ਸਲਾਦ ਨਾਲੋਂ ਐਵੇਂ ਚੰਗਿਆ। ਨਹੀਂ ਹੁਣ ਐਂ ਕਰ, ਪਾਣੀ ਤਾਂ ਲਿਆ ਕਮ ਸੇ ਕਮ।
ਨੱਥੋ।
ਲਿਆਉਣੀ ਆ ਮੈਂ।
ਤੂੰ ਜਾ, ਨਾਲੇ ਸਲਾਦ ਲੈ ਕੇ ਆ ਤੇ ਨਾਲੇ ਚਮਚੇ।
ਹਾਂ ਰੂਪਾ ਦੀਦੀ, ਮੈਂ ਹੀ ਲੈ ਕੇ ਆਉਣੀ ਆ। ਇਹਦੇ ਤੋਂ ਤਾਂ ਕੋਈ ਮੈਨੂੰ ਉਮੀਦ ਹੀ ਹੈ ਨਹੀਂ, ਸਾਰਾ ਦਿਨ ਰੋਈ ਜਾਂਦੀ ਰਹਿੰਦੀ ਆ, ਰੋਣੀ ਸੂਰਤ ਜੀ ਨਾ ਹੋਵੇ। ਕੋਈ ਗੱਲ ਨਹੀਂ, ਬਸ ਦੋ ਮਿੰਟਾਂ 'ਚ ਮੈਂ ਆ ਗਈ।
ਹਮ।
ਖਾ ਲੋ ਖਾਣਾ ਇਹਨਾਂ ਨੂੰ।
ਵਾਹਿਗੁਰੂ, ਬਹੁਤ ਭੁੱਖ ਲੱਗੀ ਹੈ, ਰੋਟੀ ਖਾ ਲਾਂ ਮੈਂ।
ਚਿੜੀਆ ਰੋਟੀ ਖਾ ਰਹੀ ਆ? ਨਹੀਂ, ਤੈਨੂੰ ਕਿਹਨੇ ਕਿਹਾ ਸੀ ਰੋਟੀ ਖਾਣ ਨੂੰ? ਖੜੀ ਹੋ, ਖੜੀ ਹੋ।
ਮੈਨੂੰ ਮੈਨੂੰ ਭੁੱਖ ਲੱਗੀ ਹੈ।
ਤੈਨੂੰ ਸੁਣਦਾ ਨਹੀਂ? ਤੇਰੀ ਹਿੰਮਤ ਕਿਵੇਂ ਹੋਈ ਰੋਟੀ ਪਾ ਕੇ ਲਿਆ ਕੇ ਤੇ ਚੋਰੀ ਚੋਰੀ ਖਾਣ ਦੀ? ਉਧਰ ਸਲਾਦ ਨੂੰ ਕਿਹਾ ਤੇ ਤੂੰ ਉਹ ਨਹੀਂ ਪੂਰੀ ਪਈ, ਪਾਣੀ ਨਹੀਂ ਲੈ ਕੇ ਗਈ ਹੈ, ਫਟਾਫਟ ਤੈਨੂੰ ਰੋਟੀ ਖਾਣ ਦੀ ਹੋ ਗਈ। ਕਿਉਂ ਤੂੰ ਮੇਰਾ ਸਾਰਾ ਦਿਨ ਦਿਮਾਗ ਖਰਾਬ ਕਰੀ ਰੱਖਦੀ ਆ? ਰੂਪਾ ਦੀਦੀ ਤੋਂ ਝਟਕਾ ਦਵਾਈ ਜਾਂਦੀ ਰਹਿੰਦੀ ਆ ਮੈਨੂੰ।
ਭੈਣ ਬਣ ਕੇ ਮੈਨੂੰ ਰੋਟੀ ਖਾ ਲੈਣ ਦੇ, ਮੇਰਾ ਬੱਚਾ ਭੁੱਖਾ ਹੈ, ਨਾਲੇ ਮੈਂ ਭੁੱਖੀ ਆ।
ਅੱਛਾ, ਰੋਟੀ ਖਾਣੀ ਆ ਚਿੜੀਆ ਨੇ। ਨੀ ਰੋਟੀ ਖਾਣ ਜੋਗਰਾ ਕੰਮ ਤਾਂ ਕਰ ਲਾ ਕੋਈ। ਕੰਮ ਕੋਈ ਕੀਤਾ ਨਹੀਂ ਤੇ ਰੋਟੀ ਦੀ ਲੱਗੀ ਤੈਨੂੰ।
ਮੈਂ ਰੋਟੀ ਖਾ ਲਾਂ, ਮੈਂ ਸਾਰਾ ਘਰ ਦਾ ਕੰਮ ਕਰ ਦੂੰਗੀ, ਜਿਹੜਾ ਕੁਝ ਵੀ ਕਹੋਗੇ ਮੈਂ ਸਾਰਾ ਘਰ ਦਾ ਕੰਮ ਕਰ ਦੂੰਗੀ।
ਮੇਰੀ ਗੱਲ ਸੁਣ ਲੈ, ਫਟਾਫਟ ਜਾ ਕੇ ਭਾਂਡੇ ਭੁੰਡੇ ਸਾਫ਼ ਕਰਕੇ, ਠੀਕ ਆ, ਕਿਚਨ ਸਾਫ਼ ਕਰਕੇ ਉਦੋਂ ਬਾਅਦ 'ਚ ਤਿਆਰ ਹੋ ਜਾ। ਤਿਆਰ ਹੋ ਕੇ ਪ੍ਰੋਗਰਾਮ ਤੇ ਜਾਣਾ ਆਪਾਂ, ਠੀਕ ਆ ਨਾ?
ਪਰ
ਦੋ ਪੈਸੇ ਕਮਾ ਲਾ, ਰੋਟੀ ਤਾਂ ਜਦੋਂ ਮਰਜ਼ੀ ਖਾਣੀ।
ਮੈਨੂੰ ਰੋਟੀ ਖਾ ਲੈਣ ਦਿਓ ਫਿਰ।
ਨਹੀਂ ਤੇਰਾ ਮੈਂ ਗਲਾ ਕੱਟ ਦੂੰ। ਰੋਟੀ ਰੋਟੀ ਰੋਟੀ, ਮਸਾਂ ਤਾਂ ਦੋ ਦਿਨਾਂ ਬਾਅਦ ਕੋਈ ਪ੍ਰੋਗਰਾਮ ਆਇਆ, ਤੈਨੂੰ ਰੋਟੀ ਦੀ ਪਈ ਆ। ਮੇਰੀ ਗੱਲ ਸੁਣ ਲਾ, ਜੇ ਅੱਜ ਉੱਥੇ ਨਾ ਨੱਚੀ ਟੱਪੀ ਨਾ, ਵਧੀਆ ਨਾ ਪ੍ਰੋਗਰਾਮ ਅਟੈਂਡ ਕੀਤਾ, ਮੇਰੀ ਉੱਥੇ ਬੇਇੱਜ਼ਤੀ ਕਰਾਤੀ, ਹਿਸਾਬ ਲਾ ਲਈ ਤੇਰਾ ਬਣੂਗੀ। ਚੱਲ ਹੁਣ ਬਾਹਰ ਚੱਲ ਤੇ ਕਿਚਨ ਸਾਫ਼ ਕਰ। ਹਾਂ ਰੋਟੀ ਰੋਟੀ ਤੈਨੂੰ ਪ੍ਰੋਗਰਾਮ ਤੋਂ ਬਾਅਦ ਹੀ ਮਿਲੂਗੀ। ਜੇ ਨਾ ਪ੍ਰੋਗਰਾਮ ਵਧੀਆ ਕਰਕੇ ਆਈ, ਤੇਰਾ ਰੋਟੀ ਪਾਣੀ ਬੰਦ ਤੇ ਇਸ ਕਮਰੇ ਦੇ ਵਿੱਚ ਭੁੱਖੀ ਸੜੇਗੀ ਤੂੰ। ਲੱਗੀ ਸਮਝ ਤੈਨੂੰ? ਚੱਲ ਹੁਣ ਇੱਕ ਮਿੰਟ ਦੇ ਵਿੱਚ ਵਿੱਚ ਬਾਹਰ ਆ ਜਾ।
ਮੈਂ ਕੀ ਕਰਾਂ, ਮੈਨੂੰ ਰੋਟੀ।
ਵੀ ਨਹੀਂ ਨਸੀਬ ਹੁੰਦੀ। ਮੈਂ ਕਿੱਥੇ ਜਾਵਾਂ ਹੁਣ? ਕਿੱਕਰ ਜਾਵਾਂ?